ਮਿੰਟੂ ਸਰਪੰਚ ਵਰਗਾ ਸਰਪੰਚ ਹੋਣਾ ਚਾਹੀਦਾ, ਰਣਸੀਂਹ ਕਲਾਂ ਵਰਗਾ ਪਿੰਡ ਹੋਣਾ ਚਾਹੀਦਾ। ਤੁਸੀਂ ਤਾਂ ਛੱਪੜਾਂ ਦੇ ਵਿੱਚੋਂ ਵੀ ਫੁੱਲਾਂ ਦੀ ਮਹਿਕ ਲਾ ਦਿੱਤੀ, ਇਹ ਕਿੱਦਾਂ ਹੋਇਆ?
ਬਿਲਕੁਲ ਜੀ, ਜਿਹੜੇ ਸਾਡੇ ਪਿੰਡ ਦੇ ਗੰਦੇ ਛੱਪੜ ਸੀਗੇ, ਅਸੀਂ ਉਹਨਾਂ ਛੱਪੜਾਂ ਨੂੰ ਖੂਬਸੂਰਤ ਬਣਾਉਣ ਦੀ ਖਾਤਰ ਦੋ ਝੀਲਾਂ ਬਣਾਈਆਂ।
ਹੂੰ ਝੀਲਾਂ ਬਣਾਤਾ, ਲੇਕਸ ਬਣਾਤਾ।
ਜਿੱਥੇ ਗੰਦੇ ਪਾਣੀ ਦੀ ਕਦੇ ਬਦਬੂ ਆਉਂਦੀ ਸੀ, ਅੱਜ ਉੱਥੇ ਫੁੱਲਾਂ ਦੀ ਖੁਸ਼ਬੂ ਆਉਂਦੀ ਹੈ। ਰਣਸੀਂਹ ਕਲਾਂ ਦੀਆਂ ਝੀਲਾਂ ਦੇ ਵਿੱਚ ਰੇਨ ਵਾਟਰ ਸਟੋਰ ਹੁੰਦਾ, ਰੇਨ ਵਾਟਰ ਰੀਚਾਰਜ ਹੁੰਦਾ, ਰੇਨ ਵਾਟਰ ਨਾਲ ਅਸੀਂ ਖੇਤੀ ਕਰਦੇ ਹਾਂ।
ਹੂੰ
ਇਹ ਸਾਰਾ ਕੁਝ ਕੱਲਾ ਮੈਂ ਕੁਝ ਨਹੀਂ ਕਰ ਸਕਦਾ, ਕੱਲਾ ਦਰਿਆ ਆਪਣੀ ਦਿਸ਼ਾ ਨਹੀਂ ਕਰਦਾ, ਜ਼ਮੀਨ ਦੀ ਢਾਲ ਤੇ ਜਲ ਦਾ ਵੇਗ ਵੀ ਰਲ ਮਿਲ ਕੇ ਰਾਹ ਬਣਦੇ।
ਹੂੰ ਹੂੰ
ਮੈਂ ਰਾਹਾਂ ਤੇ ਨਹੀਂ ਤੁਰਦਾ, ਮੈਂ ਤੁਰਦਾ ਹਾਂ ਤਾਂ ਰਾਹ ਬਣਦੇ।
ਹੂੰ
ਸੁਰਜੀਤ ਪਾਤਰ ਕਹਿੰਦਾ ਕੱਲਾ ਦਰਿਆ ਕੁਝ ਨਹੀਂ ਕਰ ਸਕਦਾ, ਜੇ ਜ਼ਮੀਨ 'ਚ ਢਾਲ ਹੋਵੇ ਤਾਂ ਫੇਰ ਹੀ ਰਾਹ ਬਣਦੇ ਆ।
ਹੂੰ
ਇਸ ਕਰਕੇ ਮੇਰੇ ਰਾਹ, ਮੇਰੀ ਢਾਲ ਮੇਰੇ ਪਿੰਡ ਦੇ ਲੋਕ ਰਹੇ ਆ, ਮੇਰੇ ਨੌਜਵਾਨ ਸਾਥੀ ਰਹੇ ਆ, ਮੇਰੀ ਪੰਚਾਇਤ ਰਹੀ ਆ ਕਿ ਜਿਹੜੇ ਮੈਂਬਰਾਂ ਨੇ ਮੇਰਾ ਸਾਥ ਦਿੱਤਾ, ਉਹਨਾਂ ਦੀ ਬਦੌਲਤ ਹੀ ਮੈਂ ਸਾਰਾ ਕੁਝ ਕਰ ਗੁਜ਼ਰਿਆ।
ਬਿਲਕੁਲ। ਹੂੰ ਹੂੰ
ਤਾਂ ਹੀ ਮੈਨੂੰ ਰੱਬ ਵਰਗੇ ਲੋਕਾਂ ਨੇ ਤੀਸਰੀ ਵਾਰ ਪਿੰਡ ਦਾ ਸਰਪੰਚ ਬਣਾ ਕੇ ਮੈਨੂੰ ਮਾਣ ਦਿੱਤਾ ਕਿ ਇਹ ਆਹ ਕੁਛ ਅਸੀਂ ਪਿੰਡ ਦੇ ਲਈ ਖਾਤਰ ਕਰ ਸਕੇ।
ਹੂੰ।